ਲਓ, ਜਿਹੜਾ ਪ੍ਰਕਰਨ ਤੁਸਾਂ ਨੇ ਹੁਕਮ ਕੀਤਾ ਹੈ, ਉਸ ਪ੍ਰਕਰਨ ਨੂੰ ਟੁੰਬਣ ਦਾ ਯਤਨ ਕਰਨ ਲੱਗਾ। ਮਾਲਵੇ ਦੀ ਧਰਤੀ ਹੈ, ਮਾਲਵੇ ਦੀ ਧਰਤੀ ਤੇ ਕਲਗੀਧਰ ਦਸ਼ਮੇਸ਼ ਪਿਤਾ ਬਾਜਾਂ ਵਾਲੇ, ਬਾਗਾਂ ਵਾਲੇ, ਤਾਜਾਂ ਵਾਲੇ, ਸਾਜ਼ਾਂ ਵਾਲੇ, ਰਾਗਾਂ ਵਾਲੇ ਤੇ ਮਿੱਠੀਆਂ ਆਵਾਜ਼ਾਂ ਵਾਲੇ ਸ਼ਹਿਨਸ਼ਾਹ ਦੁਨੀਆ ਦੇ ਉੱਤੇ ਵਿਚਰਦੇ ਹੋਏ ਇਹਨਾਂ ਛੋਟੇ-ਛੋਟੇ ਪਿੰਡਾਂ ਵਿੱਚ ਸਿੱਖੀ ਦਾ ਪ੍ਰਚਾਰ ਕਰਦੇ ਪਏ ਹੈ। ਉਹਨਾਂ ਨਿੱਕੇ ਨਿੱਕੇ ਪਿੰਡਾਂ ਦੇ ਨਾਂ ਆਪ ਜੀ ਦੇ ਨਾਲ ਮੈਂ ਤਿੰਨ ਚਾਰ ਸਾਂਝੇ ਕਰਦਾ। ਇੱਕ ਪਿੰਡ ਦਾ ਨਾਮ ਹੈ ਨੁਥੇਹਾਂ, ਦੂਜੇ ਪਿੰਡ ਦਾ ਨਾਮ ਹੈ ਕਾਲ ਝਰਾਣੀ, ਇੱਕ ਪਿੰਡ ਦਾ ਨਾਮ ਹੈ ਬੰਬੀਹਾ, ਪੱਕਾ ਪਿੰਡ। ਇਹਨਾਂ ਪਿੰਡਾਂ ਦੇ ਵਿੱਚੋਂ ਵਿਚਰਦੇ ਹੋਏ ਸਾਹਿਬ ਜੀ ਛੱਤਿਆਣਾ ਪਿੰਡ ਵਿੱਚ ਪੁੱਜਦੇ ਐ। ਛੱਤਿਆਣਾ ਪਿੰਡ ਜਦੋਂ ਕਲਗੀਧਰ ਦਸ਼ਮੇਸ਼ ਪਿਤਾ ਜੀ ਗਏ, ਇੱਥੇ ਇੱਕ ਘਟਨਾ ਵਾਪਰਦੀ ਹੈ ਜੋ ਬੜੇ ਪਿਆਰ ਨਾਲ ਸੁਣਿਓ, ਗੌਰ ਨਾਲ ਸੁਣੋਗੇ, ਤੁਹਾਡੇ ਦਿਲ ਅੰਦਰ ਸਿੱਖੀ ਦੇ ਬੂਟੇ ਦੀਆਂ ਜੜ੍ਹਾਂ ਮਜ਼ਬੂਤ ਹੋਣਗੀਆਂ। ਜਦੋਂ ਗੁਰੂ ਦਾਤਾ ਜੀ ਛੱਤਿਆਣੇ ਪਿੰਡ ਪੁੱਜੇ, ਗਰੀਬ ਨਵਾਜ਼ ਸਵਾਮੀ ਜੀ ਦੇ ਨਾਲ ਕੁਝ ਲੋਕ ਤਨਖਾਹਾਂ ਤੇ ਕੰਮ ਕਰਨ ਵਾਲੇ ਸਿੱਖ ਵਸਦੇ ਸਨ। ਉਹ ਤਨਖਾਹਾਂ ਤੇ ਕੰਮ ਕਰਨ ਵਾਲੇ ਉਹਨਾਂ ਲੋਕਾਂ ਨੂੰ ਸਾਰੇ ਉਹ ਬਰਾੜ ਕਬੀਲੇ ਦੇ ਲੋਕ ਸਨ। ਉਹ ਬਰਾੜ ਲੋਕ ਖਲੋ ਗਏ, ਕਹਿਣ ਲੱਗੇ, ਮਹਾਰਾਜ, ਅਸੀਂ ਤੁਹਾਡੇ ਨਾਲ ਤਾਂ ਜਾਣਾ ਜੇ ਸਾਨੂੰ ਪਹਿਲੀ ਤਨਖਾਹ ਦੇਵੋਗੇ। ਗੁਰੂ ਜੀ ਕਹਿਣ ਲੱਗੇ, ਹਜੇ ਖਜ਼ਾਨਾ ਥੋੜ੍ਹਾ ਜਿਹਾ ਮਸਤਾਨਾ ਹੋਇਆ ਹੈ। ਜਦੋਂ ਕਿਤੇ ਕਿਸੇ ਪਾਸੋਂ ਗੁਰੂ ਨਾਨਕ ਨੇ ਰਹਿਮਤ ਬਰਸਾਈ, ਖਜ਼ਾਨੇ ਦੇ ਵਿੱਚ ਸਾਹਿਬ ਨੇ ਕਿਤੇ ਰਹਿਮਤ ਵਰਤਾਈ, ਤੇ ਉਦੋਂ ਤੁਹਾਡੀ ਤਨਖਾਹ ਦਿੱਤੀ ਜਾਏਗੀ। ਇਹ ਕਹਿਣ ਲੱਗੇ, ਮਹਾਰਾਜ, ਅਸੀਂ ਤਾਂ ਇੱਕ ਪੈਰ ਵੀ ਅਗਾਂਹ ਨਹੀਂ ਤੁਰਨਾ, ਪਹਿਲਾਂ ਸਾਨੂੰ ਰੁਪਈਏ ਦਿਓ, ਪਹਿਲਾਂ ਸਾਨੂੰ ਪਿਛਲੀ ਤਨਖਾਹ ਦਿਓ। ਕਲਗੀ ਵਾਲੇ ਪਾਤਸ਼ਾਹ ਨੇ ਇੱਕ ਰਹਿਮਤ ਬਰਸਾਈ। ਉੱਥੇ ਇੱਕ ਬੜਾ ਅਮੀਰ ਧਨੀ ਪੁਰਸ਼ ਆਇਆ ਜੋ ਗੁਰੂ ਚਰਨਾਂ ਦੇ ਵਿੱਚ ਮਾਇਆ ਅਰਪਣ ਕਰਕੇ ਗਿਆ ਹੈ। ਉਹ ਸੁਖਣਾ ਦਸਵੰਧ ਦੀ ਭੇਟਾ ਉਹਦੇ ਕੋਲ ਹੈ। ਉਹ ਗੁਰੂ ਚਰਨਾਂ ਨੂੰ ਮਾਇਆ ਉਹਨੇ ਭੇਟ ਕੀਤੀ ਹੈ ਤੇ ਸਾਹਿਬ ਜੀ ਨੇ ਸਾਰੇ ਬਰਾੜਾਂ ਨੂੰ ਆਵਾਜ਼ਾਂ ਮਾਰੀਆਂ, ਕਹਿਣ ਲੱਗੇ, ਆਓ ਵੀ ਮਿੱਤਰੋ, ਆਪੋ ਆਪਣੀ ਤਨਖਾਹ ਲੈ ਲਓ। ਲਾਈਨ ਬੱਝ ਕੇ ਖਲੋ ਗਏ। ਹੁਣ ਲਾਈਨ ਬੱਧੀ ਪਈ ਆ, ਸਾਰੇ ਜਣੇ ਖਲੋਤੇ ਨੇ। ਕੱਲਾ ਕੱਲਾ ਜਦੋਂ ਗੁਰੂ ਜੀ ਦੇ ਨੇੜੇ ਆਉਂਦਾ, ਗਰੀਬ ਨਵਾਜ਼ ਸਵਾਮੀ ਜੀ ਮੁਸਕਰਾ ਕੇ ਕਹਿੰਦੇ, ਬੋਲ ਬਈ ਮਿੱਤਰਾ, ਸਿੱਖੀ ਚਾਹੀਦੀ ਆ ਕਿ ਤਨਖਾਹ ਚਾਹੀਦੀ ਆ? ਉਹ ਅੱਗੋਂ ਖਚਰੀ ਜਿਹੀ ਹਾਸੀ ਹੱਸ ਕੇ ਬੰਦਾ ਆਖਦਾ ਹੈ, ਕਹਿਣ ਲੱਗਾ, ਮਹਾਰਾਜ, ਸਿੱਖ ਤਾਂ ਅਸੀਂ ਹੈਗੇ ਹੀ ਆ, ਅੱਜ ਸਾਨੂੰ ਤਨਖਾਹ ਚਾਹੀਦੀ ਆ। ਅੱਜ ਸਿੱਖ ਤੇ ਅਸੀਂ ਹੈਗੇ ਹੀ ਆ, ਅੱਜ ਸਾਨੂੰ ਤਨਖਾਹ ਚਾਹੀਦੀ। ਗੁਰੂ ਜੀ ਤਨਖਾਹ ਦੇ ਦਿੰਦੇ। ਅਗਲਾ ਆਉਂਦਾ, ਉਹਨੂੰ ਪੁੱਛਦੇ, ਬੋਲ ਬਈ, ਤੈਨੂੰ ਤਨਖਾਹ ਚਾਹੀਦੀ ਕਿ ਸਿੱਖੀ ਚਾਹੀਦੀ ਆ? ਉਹ ਵੀ ਉਹੋ ਹੀ ਘੜਿਆ ਘੜਾਇਆ ਜਵਾਬ, ਮਹਾਰਾਜ, ਸਿੱਖ ਤਾਂ ਅਸੀਂ ਹੈਗੇ ਹੀ ਆ, ਅੱਜ ਸਾਨੂੰ ਤਨਖਾਹ ਚਾਹੀਦੀ ਆ। ਸਾਰਿਆਂ ਨੂੰ ਰੁਪਈਏ ਦੇ ਦਿੱਤੇ ਗੁਰੂ ਦਾਤਾ ਜੀ ਨੇ। ਇਹਨਾਂ ਬਰਾੜਾਂ ਦਾ ਮੁਖੀ ਜਿਹੜਾ ਹੈ, ਉਹਦਾ ਨਾਂ ਹੈ ਭਾਈ ਦਾਨਾ ਬਰਾੜ। ਸਾਹਿਬ ਜੀ ਨੇ ਆਵਾਜ਼ ਮਾਰੀ, ਕਹਿਣ ਲੱਗੇ, ਦਾਨਿਆ, ਆ ਜਾ, ਤੂੰ ਵੀ ਤਨਖਾਹ ਲੈ ਲਾ। ਉਹ ਦਾਨੇ ਨੇ ਹੱਥ ਜੋੜੇ, ਕਹਿਣ ਲੱਗਾ, ਸਤਿਗੁਰੂ ਜੀ, ਮੈਨੂੰ ਸਿੱਖੀ ਚਾਹੀਦੀ ਆ, ਮੈਨੂੰ ਤਨਖਾਹ ਨਹੀਂ ਚਾਹੀਦੀ, ਮੈਨੂੰ ਸਿੱਖੀ ਚਾਹੀਦੀ ਆ। ਗੁਰੂ ਜੀ ਕਹਿਣ ਲੱਗੇ, ਵਾਹ ਭਾਈ ਦਾਨਿਆ, ਕੁਝ ਹੋਰ ਮੰਗ ਲਾ ਜੇ ਮੰਗਣਾ। ਉਹ ਭਾਈ ਦਾਨਾ ਕਹਿਣ ਲੱਗਾ, ਮਹਾਰਾਜ, ਤੁਸੀਂ ਭਾਈ ਕਹਿ ਕੇ ਬੁਲਾਇਆ, ਬੜੀ ਕਿਰਪਾ ਕੀਤੀ ਆ। ਗੁਰੂ ਜੀ ਕਹਿਣ ਲੱਗੇ, ਹਾਂ ਦਾਨ ਸਿੰਘਾ, ਆ ਜਾ, ਮੈਂ ਤੈਨੂੰ ਗਲ ਨਾਲ ਲਾਵਾਂ, ਮੰਗ ਹੋਰ ਕੀ ਮੰਗਣਾ। ਭਾਈ ਦਾਨੇ ਨੇ ਆਖਿਆ, ਮਹਾਰਾਜ, ਤੁਸੀਂ ਭਾਈ ਵੀ ਕਹਿ ਦਿੱਤਾ ਤੇ ਸਿੰਘ ਵੀ ਕਹਿ ਦਿੱਤਾ, ਹੁਣ ਅੰਮ੍ਰਿਤ ਦੀ ਦਾਤ ਬਖਸ਼ ਕੇ ਫਿਰ ਵਾਕਈ ਦਾਨ ਸਿੰਘ ਬਣਾ ਲਓ ਦਾਨੇ ਨੂੰ, ਦਾਨੇ ਨੂੰ ਦਾਨ ਸਿੰਘ ਬਣਾ ਲਓ। ਇੱਥੇ ਖੰਡੇ ਬਾਟੇ ਦੀ ਪੌਲ ਤਿਆਰ ਹੋਈ।
ਦਾਨਾ ਅੰਮ੍ਰਿਤ ਛਕ ਕੇ ਦਾਨ ਸਿੰਘ ਬਣਿਆ ਤੇ ਗੁਰੂ ਦਾਤਾ ਜੀ ਦੇ ਕੋਲੇ ਜਿਹੜੇ ਬਾਕੀ ਰੁਪਈਏ ਬਚ ਗਏ ਨਾ, ਤਨਖਾਹਾਂ ਵੰਡ ਕੇ ਮਾਇਆ ਬਚ ਗਈ, ਉਹ ਰੁਪਈਏ ਸਾਹਿਬ ਨੇ ਟੋਆ ਪੱਟਿਆ, ਉੱਥੇ ਥੱਲੇ ਧਰਤੀ ਵਿੱਚ ਦੱਬ ਦਿੱਤੇ। ਉੱਥੇ ਗੁਰਦੁਆਰਾ ਸਾਹਿਬ ਬਣਿਆ ਹੋਇਆ, ਗੁਰਦੁਆਰਾ ਗੁਪਤਸਰ ਸਾਹਿਬ ਛਤਿਆਣਾ ਨਗਰ ਦੇ ਵਿੱਚ। ਗੁਰੂ ਦਾਤਾ ਜੀ ਅਗਾਂਹ ਚਲੇ ਗਏ ਤੇ ਜਿਹੜੇ ਤਨਖਾਹਾਂ ਲੈਣ ਵਾਲੇ ਬਰਾੜ ਸਨ, ਉਹਨਾਂ ਨੇ ਉਹ ਰੁਪਈਏ ਲੱਭਣ ਵਾਸਤੇ ਟੋਆ ਪੁੱਟ ਲਿਆ। ਉਹਨਾਂ ਨੇ ਬੜਾ ਯਤਨ ਕੀਤਾ ਵੀ ਜਿਹੜੀ ਮਾਇਆ ਗੁਰੂ ਜੀ ਦੱਬ ਕੇ ਗਏ ਆ, ਉਹ ਸਾਰੀ ਮਾਇਆ ਆਪਾਂ ਲੱਭੀਏ। ਉਹ ਮਿੱਟੀ ਛਾਣ ਹਟੇ, ਉਹਨਾਂ ਨੂੰ ਖੋਟੀ ਕੌਡੀ ਵੀ ਉੱਥੋਂ ਲੱਭੀ ਨਾ। ਉੱਥੇ ਗੁਰਦੁਆਰਾ ਸਾਹਿਬ ਬਣਿਆ ਹੋਇਆ, ਸਾਰੀਆਂ ਸੰਗਤਾਂ ਦਰਸ਼ਨ ਕਰਦੀਆਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਸ ਗੁਰਦੁਆਰਾ ਸਾਹਿਬ ਦੀ ਸੇਵਾ ਸੰਭਾਲ ਕਰ ਰਹੀ ਆ। ਹੁਣ ਗੁਰੂ ਦਾਤਾ ਜੀ ਅਗਾਂਹ ਚਲੇ ਗਏ। ਇੱਥੇ ਮੈਂ ਜਿਹੜੀ ਗੱਲ ਤੁਹਾਡੀ ਸੇਵਾ 'ਚ ਕਹਿਣ ਲੱਗਾ, ਜਿਹੜੇ ਲੋਕਾਂ ਨੇ ਮਿੱਟੀ ਛਾਣੀ ਤਾਂ ਜਿਹੜੇ ਲੋਕਾਂ ਨੇ ਸਿੱਖੀ ਮੰਗੀ, ਇਹ ਦੋ ਬਰਾੜ ਨੇ। ਹੁਣ ਆਪਾਂ ਵੇਖਣਾ, ਆਪਾਂ ਮਿੱਟੀ ਛਾਣਨ ਵਾਲੇ ਬਣਨਾ ਕਿ ਆਪਾਂ ਸਿੱਖੀ ਮੰਗਣ ਵਾਲੇ ਬਣਨਾ। ਜਿਨ੍ਹਾਂ ਬਰਾੜਾਂ ਨੇ ਮਿੱਟੀ ਛਾਣੀ, ਉਹਨਾਂ ਦੀ ਅੰਸ਼ ਬੰਸ ਅਗਾਂਹ ਵਧਦੀ ਗਈ। ਉਹਨਾਂ ਦੇ ਪਰਿਵਾਰ ਦੇ ਕੁਝ ਬੰਦੇ, ਮੋਗਾ ਜ਼ਿਲ੍ਹੇ ਦੇ ਵਿੱਚ ਪਿੰਡ ਹੈ, ਪਿੰਡ ਦਾ ਨਾਂ ਹੈ ਪੱਤੋ ਹੀਰਾ ਸਿੰਘ। ਪੱਤੋ ਹੀਰਾ ਸਿੰਘ ਪਿੰਡ ਦੇ ਵਿੱਚ ਉਹਨਾਂ ਦੇ ਪਰਿਵਾਰਾਂ ਦੇ ਬੰਦੇ ਵਸਦੇ ਨੇ ਤੇ ਉਹਨਾਂ ਦੇ ਘਰ ਇੱਕ ਪੁੱਤਰ ਪੈਦਾ ਹੋਇਆ, ਉਹਦਾ ਨਾਂ ਰੱਖਿਆ ਕੁਲਦੀਪ ਸਿੰਘ ਬਰਾੜ, ਜਿਹੜਾ ਬਾਅਦ ਵਿੱਚ ਕੁਲਦੀਪ ਬਰਾੜ ਬਣ ਕੇ ਦਰਬਾਰ ਸਾਹਿਬ ਉੱਤੇ ਅਟੈਕ ਕਰਨ ਵਾਸਤੇ ਫੌਜਾਂ ਦੀ ਅਗਵਾਈ ਕਰਦਾ। ਉਹ ਮਿੱਟੀ ਛਾਣਨ ਵਾਲਿਆਂ ਦੀ ਅੰਸ਼ ਬੰਸ ਹੈ। ਤੇ ਉਧਰ ਭਾਈ ਦਾਨ ਸਿੰਘ ਬਰਾੜ ਦੀ ਅੰਸ਼ ਬੰਸ ਵੀ ਵਧਦੀ ਗਈ। ਭਾਈ ਦਾਨ ਸਿੰਘ ਬਰਾੜ ਦੀ ਅੰਸ਼ ਬੰਸ ਮੋਗਾ ਜ਼ਿਲ੍ਹੇ ਦੇ ਵਿੱਚ ਹੀ ਪਿੰਡ ਹੈ ਰੋਡੇ, ਰੋਡੇ ਪਿੰਡ ਦੇ ਵਿੱਚ ਉਹਨਾਂ ਦੀ ਵੰਸ਼ ਵਸਦੀ ਆ। ਤੇ ਉਸ ਵੰਸ਼ ਦੇ ਵਿੱਚ ਇੱਕ ਬੰਦਾ ਪੈਦਾ ਹੋਇਆ, ਉਹਦਾ ਨਾਂ ਜੋਗਿੰਦਰ ਸਿੰਘ ਬਰਾੜ। ਤੇ ਜੋਗਿੰਦਰ ਸਿੰਘ ਬਰਾੜ ਦੇ ਸੱਤ ਪੁੱਤਰ ਨੇ। ਸੱਤਾਂ ਪੁੱਤਰਾਂ ਦੇ ਵਿੱਚੋਂ ਜਿਹੜੇ ਸਭ ਤੋਂ ਛੋਟੇ ਨੇ, ਉਹਦਾ ਨਾਂ ਹੈ ਜਰਨੈਲ ਸਿੰਘ ਬਰਾੜ। ਸਕੂਲੇ ਉਹਨਾਂ ਦਾ ਨਾਂ ਰੱਖਿਆ ਜਰਨੈਲ ਸਿੰਘ ਬਰਾੜ। ਸਕੂਲ ਦੇ ਵਿੱਚ ਜਰਨੈਲ ਸਿੰਘ ਬਰਾੜ ਹੀ ਲਿਖਿਆ ਹੈ। ਤੇ ਅੱਜ ਉਸ ਜਰਨੈਲ ਸਿੰਘ ਬਰਾੜ ਨੂੰ ਆਪਾਂ ਸਾਰੀਆਂ ਸੰਗਤਾਂ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਨਾਮ ਨਾਲ ਜਾਣਦੇ ਹਾਂ। ਇਹ ਹੈ ਪਿਛੋਕੜ। ਕੁਝ ਮਿੱਟੀ ਛਾਣਨ ਵਾਲੇ ਲੋਕ ਨੇ ਤੇ ਕੁਝ ਸਿੱਖੀ ਮੰਗਣ ਵਾਲੇ ਲੋਕ ਨੇ। ਆਪਾਂ ਕਿੱਦਾਂ ਦੇ ਬਣਨਾ ਹੈ? ਆਪਨੜੇ ਗਿਰੀਬਾਨ ਮੈਂ ਸਿਰ ਨੀਵਾਂ ਕਰ ਵੇਖ, ਆਪਾਂ ਆਪਣੇ ਮਨ ਵਿੱਚ ਝਾਤੀ ਮਾਰਨੀ ਹੈ। ਹੁਣ ਇਹ ਕੁਲਦੀਪ ਬਰਾੜ ਫੌਜਾਂ ਲੈ ਕੇ ਆਇਆ, ਇਹ ਮੱਥਾ ਲਾਉਣ ਵਾਲਿਆਂ ਵਿੱਚ ਹੈ। ਤੇ ਉਧਰ ਬਾਬਾ ਜਰਨੈਲ ਸਿੰਘ ਜੀ, ਉਹ ਮੱਥਾ ਟੇਕਣ ਵਾਲਿਆਂ ਵਿੱਚ ਤੇ ਦੁਸ਼ਮਣਾਂ ਦਾ ਮੱਥਾ ਭੰਨਣ ਵਾਲਿਆਂ ਵਿੱਚ ਹੈ। ਇਹ ਦੋਨੋਂ ਗੱਲਾਂ ਆਪਣੇ ਮਨ ਵਿੱਚ ਟਿਕਾ ਕੇ ਰੱਖਿਓ। ਕੁਝ ਲੋਕ ਮੱਥਾ ਟੇਕਦੇ ਨੇ, ਕੁਝ ਲੋਕ ਮੱਥਾ ਲਾ ਲੈਂਦੇ ਨੇ। ਜਿਹੜੇ ਮੱਥਾ ਟੇਕਦੇ ਨੇ, ਮੱਥਾ ਲਾਉਣ ਵਾਲਿਆਂ ਦਾ ਉਹ ਮੱਥਾ ਭੰਨ ਦਿੰਦੇ ਨੇ, ਉਹ ਮੱਥਾ ਲਾਉਣ ਵਾਲਿਆਂ ਦਾ ਮੱਥਾ ਭੰਨ ਦਿੰਦੇ ਨੇ। ਤੇ ਇੱਕ ਬੜੀ ਹੈਰਾਨੀ ਦੀ ਗੱਲ ਹੈ, ਲੜਨ ਵਾਲਾ ਵੀ ਬਰਾੜ, ਤੇ ਮੂਹਰੇ ਲੜਾਈ ਨੂੰ ਟਾਲਣ ਵਾਲਾ ਵੀ ਬਰਾੜ, ਮੁਕਾਬਲਾ ਕਰਨ ਵਾਲਾ ਵੀ ਬਰਾੜ। ਅੰਮ੍ਰਿਤਸਰ ਜ਼ਿਲ੍ਹੇ ਦਾ ਡੀਸੀ ਆ, ਉਹਦਾ ਨਾਮ ਹੈ ਗੁਰਦੇਵ ਸਿੰਘ ਬਰਾੜ, ਉਹ ਵੀ ਬਰਾੜ। ਇੱਕ ਮਰਨ ਵਾਲੇ ਵੀ ਸਿੱਖ, ਮਾਰਨ ਵਾਲੇ ਵੀ ਸਿੱਖ, ਤੇ ਜਿਹਦੇ ਦਸਤਖਤਾਂ ਨਾਲ ਹਮਲਾ ਹੋਣਾ ਉਹ ਵੀ ਇੱਕ ਸਿੱਖ ਚੁਣਿਆ ਜਾ ਰਿਹਾ। ਤੇ ਬਾਅਦ ਵਿੱਚ ਪਾਰਲੀਮੈਂਟ ਦੇ ਵਿੱਚ ਜਦੋਂ ਕਿਤੇ ਇਸ ਸਿੱਖ ਕਤਲੇਆਮ ਦੀ ਮੁਆਫੀ ਮੰਗਣੀ ਤੇ ਮੁਆਫੀ ਵੀ ਇੱਕ ਸਿੱਖ ਪ੍ਰਧਾਨ ਮੰਤਰੀ ਦੇ ਕੋਲੋਂ ਮੰਗਵਾਈ ਜਾਂਦੀ ਆ। ਬਹੁਤ ਵੱਡਾ ਡਰਾਮਾ ਹੈ ਕਿ ਉਦੋਂ ਪਹਿਲਾਂ, ਮਨਮੋਹਨ ਸਿੰਘ ਤੋਂ ਪਹਿਲਾਂ ਕਿਤੇ ਪ੍ਰਧਾਨ ਮੰਤਰੀ ਹੋਰ ਨਹੀਂ ਬਣੇ। ਇਹ ਕੇਵਲ ਤੇ ਕੇਵਲ ਰਾਜਨੀਤੀ ਹੈ। ਹਰ ਪਾਸੇ ਸਿੱਖਾਂ ਨੂੰ ਵਰਤਿਆ ਜਾਣਾ ਹੈ, ਹਰ ਪਾਸੇ ਸਿੱਖਾਂ ਨੂੰ ਜਲੀਲ ਕੀਤਾ ਜਾਣਾ ਹੈ। ਆ 1984 ਦੇ ਵਿੱਚ ਅਕਤੂਬਰ ਦਾ ਮਹੀਨਾ, ਅਕਤੂਬਰ ਮਹੀਨੇ ਦੀ 20 ਤਰੀਕ ਦੀ ਦਾਸਤਾਨ ਮੈਂ ਤੁਹਾਡੀ ਸੇਵਾ ਦੇ ਵਿੱਚ ਰੱਖਣ ਲੱਗਾ। 20 ਅਕਤੂਬਰ ਦਾ ਦਿਨ ਹੈ। ਪਰਕਰਮਾ ਦੇ ਵਿੱਚ ਦਰਸ਼ਨ ਕਰਨ ਵਾਸਤੇ ਬੇਓੜਕੀਆਂ ਸੰਗਤਾਂ ਜਾਂਦੀਆਂ, ਬਹੁਤ ਜ਼ਿਆਦਾ ਗਿਣਤੀ ਦੇ ਅੰਦਰ ਸੰਗਤਾਂ ਜਾਂਦੀਆਂ। ਉਹ ਢੱਠੇ ਤਖਤ ਅਕਾਲ ਸਾਹਿਬ ਵੱਲ ਵੇਖ ਕੇ ਸਾਰਿਆਂ ਦੀਆਂ ਭੁੱਬਾਂ ਨਿਕਲ ਜਾਂਦੀਆਂ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਵੀ ਗੋਲੀਆਂ ਵੱਜੀਆਂ। ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਉਹਨਾਂ ਬਾਬਤ ਮੈਨੂੰ ਇੱਕ ਸ਼ੇਅਰ ਕਹਿਣ ਦਾ ਹੁਕਮ ਸੀ, ਹੁਣੇ ਯਾਦ ਆ ਗਿਆ, ਬਾਅਦ ਵਿੱਚ ਮੈਂ ਭੁੱਲ ਨਾ ਜਾਵਾਂ। ਪੰਜਾਬ ਦੀ ਧਰਤੀ ਦੇ ਉੱਤੇ ਅੱਜ ਬਾਬਾਵਾਦ ਬੜਾ ਫੈਲਦਾ ਜਾ ਰਿਹਾ। ਸਿੱਖਾਂ ਦੇ ਉੱਤੇ ਵੀ ਇੱਕ ਬਾਬੇ ਦਾ ਬੜਾ ਭੂਤ ਸਵਾਰ ਹੈ, ਉਹਦਾ ਨਾਮ ਹੈ ਬਾਬਾ ਰਾਮਦੇਵ। ਉਹ ਜਿਹੜਾ ਯੋਗਾ ਸਿਖਾਉਂਦਾ ਹੈ। ਕਈ ਤਾਂ ਸਾਡੇ ਸਿੱਖ ਸੰਗਤ ਵਿੱਚ ਬੈਠੇ ਵੀ ਨਹੁੰ ਰਗੜਦੇ ਰਹਿੰਦੇ ਆ, ਉਹ ਸਾੜੀ ਜਿਹੀ ਲਾ ਕੇ ਰੱਖਦਾ ਜਿਹੜਾ।